Khalsa, Waheguru ji ਕੀ ਫਤਿਹ। ਕਿਵੇਂ ਹੋ ਸਾਰੇ? ਠੀਕ ਠਾਕ? ਮੇਰੀ YouTube family family ਉਮੀਦ ਕਰਦੀ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਮੈਂ Paramjit Kaur Khalsa ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਮੈਂ ਗੱਲ ਕਰਨ ਲੱਗੀ ਹਾਂ ਦਹੀਂ ਦੀ। ਜਿਹੜੀਆਂ ਭੈਣਾਂ, ਬੀਬੀਆਂ, ਮਾਵਾਂ ਕਹਿ ਦਿੰਦੀਆਂ ਨਾ ਸਾਡੇ ਬੱਚੇ ਦਹੀਂ ਨਹੀਂ ਖਾਂਦੇ, ਚਾਹੇ ਨੋਰਮਲ ਖਾਂਦੇ ਆ, ਚਾਹੇ ਸਿੰਪਲ ਵੀ ਜਾਂਦੀ, ਜੇ ਕੁਛ ਪਾ ਕੇ ਨਹੀਂ ਖਾਂਦੇ। ਤੇ ਕਈ ਮਾਵਾਂ ਕਹਿ ਦਿੰਦੀਆਂ ਸਾਡੇ ਬੱਚੇ ਬਿਨਾਂ ਕੁਛ ਪਾਏ ਤੋਂ ਦਹੀਂ ਦੇ ਵਿੱਚ ਤਾਂ ਖਾਂਦੇ ਹੀ ਨਹੀਂ ਗੇ। ਕਈ ਕਹਿੰਦੇ ਸਾਡੇ ਸਾਦਾ ਖਾਂਦੇ ਆ। ਤੇ ਜਿਹੜਾ ਆਪਣਾ ਬੇਟਾ ਇਹ ਵੀ ਸਿੰਪਲ ਦਹੀਂ ਨਹੀਂ ਖਾਂਦਾ, ਜਮਾਂ ਹੀ ਨਹੀਂ ਖਾਂਦਾ ਸਿੰਪਲ ਦਹੀਂ ਤਾਂ। ਇਹ 'ਚ ਵੀ ਕੁਛ ਕਿਤੇ ਆਲੂ ਉਬਾਲ ਕੇ ਪਾਉਣੇ ਪੈਂਦੇ, ਕਿਤੇ ਪਿਆਜ਼ ਕੱਟ ਕੇ, ਹਰੀ ਮਿਰਚ ਪਾ ਕੇ। ਹਰੀ ਮਿਰਚ, ਪਿਆਜ਼ ਤੇ ਬੂੰਦੀ ਤਾਂ ਅਸੀਂ ਰੋਜ਼ ਡੇਲੀ ਦਹੀਂ ਦੇ ਵਿੱਚ ਪਾਉਣੇ ਹੀ ਪਾਉਣੇ ਆ। ਕਿਤੇ ਖੀਰਾ ਕੱਟ ਕੇ ਪਾ ਲੈਂਦੇ ਹਾਂ ਹੈ ਨਾ, ਕਿਤੇ ਆਲੂ ਉਬਾਲ ਕੇ ਪਾ ਲੈਂਦੇ ਹਾਂ, ਤੇ ਕਿਤੇ ਕੱਦੂ ਵਾਲਾ ਰਾਇਤਾ ਬਣਾ ਲੈਂਦੇ ਹਾਂ, ਕਿਤੇ ਕੱਲੀਆਂ ਪਕੌੜੀਆਂ ਪਾ ਲੈਂਦੇ ਹਾਂ। ਤੇ ਆਪਾਂ ਆਪਣਾ ਬੇਟਾ ਜਮਾਂ ਸਿੰਪਲ ਦਹੀਂ ਨਹੀਂ ਖਾਂਦਾ। ਤੁਹਾਨੂੰ ਦਿਖਾਉਣੀ ਆ ਮੈਂ। ਤੁਸੀਂ ਇਹ ਬਣਾ ਕੇ ਬੱਚਿਆਂ ਨੂੰ ਖਵਾਓ ਤੇ ਬੱਚੇ ਜ਼ਰੂਰ ਖਾਣਗੇ। ਹੁਣ ਕੱਦੂਕਸ਼ ਕਰਕੇ ਉਬਾਲ ਕੇ ਕੱਦੂ ਪਾ ਲਿਆ ਵਿੱਚ, ਇਹਦੇ ਪਿਆਜ਼ ਕੱਟ ਲਏ, ਵਿੱਚ ਹਰੀਆਂ ਮਿਰਚਾਂ ਪਾ ਲਈਆਂ ਵਿੱਚ। ਹੁਣ ਇਹਦੇ ਪਾ ਦਿਆਂਗੇ ਆਪਾਂ ਦਹੀਂ। ਹਾਂਜੀ, ਬੱਚੇ ਕਿਵੇਂ ਨਾ ਖਾਣਗੇ ਜੇ ਇਸ ਤਰ੍ਹਾਂ ਦਹੀਂ ਬਣਾਵਾਂਗੇ ਆਪਾਂ। ਤੇ ਆਪਾਂ ਇਹਦੇ ਵਿੱਚ ਪਾ ਲਿਆ ਦਹੀਂ ਹੁਣ। ਤੇ ਇਹ ਤਿੰਨ ਚੀਜ਼ਾਂ ਤਾਂ ਪਾ ਲਈਆਂ ਇਹਦੇ ਵਿੱਚ ਆਪਾਂ, ਹਨਾ। ਤੇ ਇੱਕ ਆਪਾਂ ਪਾਵਾਂਗੇ ਇਹਦੇ ਵਿੱਚ ਲੱਸੀ ਦਹੀਂ ਵਾਲਾ ਨਮਕ। ਇਹ ਆਪਣਾ ਘਰੇ ਬਣਾਇਆ ਵਾ, ਇਹ ਵੀ ਤੁਹਾਨੂੰ ਦੱਸੂਗੀ ਤਰੀਕਾ ਬਣਾਉਣ ਦਾ। ਤੇ ਇੱਕ ਥੋੜ੍ਹਾ ਜਿਹਾ ਪਾ ਦਿਆਂਗੇ ਆਪਾਂ ਨਮਕ। ਨਮਕ ਤਾਂ ਆਪਦੇ ਸਵਾਦ ਅਨੁਸਾਰ ਹੀ ਪਾਉਣਾ, ਹੈ ਨਾ। ਹਰੀ ਮਿਰਚ ਪਾਈ ਵੀ ਹੈ। ਤੇ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਬਾਹਲੀ ਨਹੀਂ ਪਾਉਂਦੇ ਹੈਗੇ। ਹਰੀ ਮਿਰਚ ਟੇਸਟੀ ਬਹੁਤ ਆ, ਬਹੁਤ ਕੌੜੀ ਆ। ਤੇ ਦੇਖੋ ਜੀ, ਆਪਣਾ ਦਹੀਂ ਬਣ ਕੇ ਹੋ ਗਿਆ ਰੈਡੀ। ਬੂੰਦੀ ਰਾਇਤਾ ਬਣ ਗਿਆ ਕੱਦੂ ਵਾਲਾ, ਵਿੱਚ ਪਿਆਜ਼, ਹਰੀ ਮਿਰਚ ਪਾਈ ਆ ਵਿੱਚ। ਹੁਣ ਜੀਰਾ ਜਦੋਂ ਤਵਾ ਧਰਿਆ ਤਵਾ ਤੇ ਜੀਰਾ ਉਹ ਮੁੱਕਿਆ ਵਾ, ਰੋਸਟ ਕਰਿਆ ਵਾ ਜੀ, ਜੀਰਾ ਮੁੱਕ ਗਿਆ। ਤੇ ਦੇਖੋ ਕਿੱਡਾ ਸੋਹਣਾ ਦਹੀਂ ਬਣ ਗਿਆ। ਇਸ ਤਰ੍ਹਾਂ ਬੱਚੇ ਨੂੰ ਖਵਾਓ ਤੇ ਬੱਚਾ ਜ਼ਰੂਰ ਖਾਊਗਾ, ਮੈਂ ਤੁਹਾਨੂੰ ਗਰੰਟੀ ਨਾਲ ਲਿਖ ਕੇ ਦਿੰਦੀ। ਜੇ ਇਸ ਤਰ੍ਹਾਂ ਬੱਚੇ ਨੂੰ ਖਵਾਵਾਂਗੇ ਤਾਂ ਵਧੀਆ ਖਾਊਗਾ ਬੱਚਾ। ਤੇ ਵੀਡੀਓ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ, ਤੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਲੈਣਾ। ਜੇ ਪੁਰਾਣੇ ਆ ਤਾਂ ਦਿਲੋਂ ਧੰਨਵਾਦ। ਪਸੀਨਾ ਬਹੁਤ ਆਉਂਦਾ, ਮੈਂ ਲਾਉਣੀ ਆ ਪੱਖੀ ਜੀ। ਧੰਨਵਾਦ ਜੀ।